ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਕਰੋ ਜੀ ਸਬਸਕ੍ਰਾਈਬ ਚੈਨਲ ਨੂੰ। ਆਪਾਂ ਬਣਾਉਣ ਲੱਗੇ ਹਾਂ ਜੀ ਡਿਜਾਇਨ। ਦੇਖੋ ਜੀ, ਆਪਾਂ ਸਿਲਾਈ ਤੇ ਇੱਕੀ ਕੁੰਡੇ ਪਾ ਲਏ ਜੀ, ਇੱਕ ਉਲਟੇ ਇੱਕ ਸਿੱਧੇ ਦਾ ਬਾਰਡਰ ਬਣਾ ਲਿਆ ਜੀ ਆਪਾਂ ਨੇ। ਹੁਣ ਆਪਾਂ ਡਿਜਾਇਨ ਸ਼ੁਰੂ ਕਰਨ ਲੱਗੇ ਹਾਂ। ਪਹਿਲਾਂ ਇੱਕ ਸਿਲਾਈ ਆਪਾਂ ਸਿੱਧੀ ਪਾਵਾਂਗੇ ਜੀ, ਦੂਜੀ ਪੁੱਠੀ ਪਾਵਾਂਗੇ ਜੀ। ਪੂਰੀ ਸਿਲਾਈ ਆਪਾਂ ਸਿੱਧੀ ਪਾਵਾਂਗੇ। ਲਓ ਜੀ, ਇੱਕ ਸਿਲਾਈ ਸਿੱਧੀ ਪਾ ਲਈ, ਇੱਕ ਸਿਲਾਈ ਪਾਵਾਂਗੇ ਆਪਾਂ ਪੁੱਠੀ। ਲਓ ਜੀ, ਆਹ ਸਿਲਾਈ ਸਾਰੀ ਪੁੱਠੀ ਪਾ ਲਈ ਜੀ ਆਪਾਂ ਨੇ। ਹੁਣ ਆਪਾਂ ਬਣਾਵਾਂਗੇ ਜੀ ਡਿਜਾਇਨ। ਆਹ ਦੇਖੋ ਜੀ, ਆਹ ਕੁੰਡਾ ਆਪਾਂ ਸਿੱਧਾ ਬੁਣ ਲੈਣਾ, ਸਿੱਧਾ ਉਤਾਰ ਲਓ ਚਾਹੇ ਬੁਣੋ ਜੀ, ਆਪਣੀ ਮਰਜ਼ੀ ਹੈ। ਇਹ ਦੋ ਕੁੰਡੇ ਆਪਾਂ ਨੇ ਉਲਟੇ ਪਾਉਣੇ ਨੇ ਜੀ। ਦੋ ਕੁੰਡੇ ਉਲਟੇ ਬਣਾ ਕੇ ਜੀ ਫਿਰ ਆਪਾਂ ਨੇ ਧਾਗਾ ਇੱਧਰ ਕਰਨਾ ਜੀ ਐਵੇਂ। ਆਹ ਦੇਖੋ ਜੀ, ਜਿਹੜਾ ਆਹ ਵਾਲਾ ਧਾਗਾ ਜੀ, ਇਹ ਵਾਲੇ ਧਾਗੇ ਨਾਲ ਆਪਾਂ ਨੇ ਕੁੰਡੇ ਬਣਾਉਣੇ ਨੇ, ਤਿੰਨ ਕੁੰਡੇ ਬਣਾਉਣੇ ਨੇ ਜੀ। ਇੱਕ, ਦੋ, ਤਿੰਨ। ਫਿਰ ਆਪਾਂ ਕੁੰਡਾ ਧਾਗਾ ਪਿੱਛੇ ਖਿੱਚ ਦੇਣਾ ਜੀ। ਆਹ ਦੇਖੋ ਜੀ, ਫਿਰ ਆਪਾਂ ਨੇ ਬਣਾਉਣੇ ਨੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਨਾ ਜੀ। ਨਹੀਂ ਸੋਰੀ, ਆਪਾਂ ਦੋ ਕੁੰਡੇ ਪਹਿਲਾਂ ਉਲਟੇ ਪਾਵਾਂਗੇ ਜੀ, ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ।
ਫਿਰ ਆਪਾਂ ਨੇ ਜਾਲੀ ਪਾਉਣੀ ਹੈ ਜੀ, ਇੱਕ ਕੁੰਡਾ ਬੁਣ ਲੈਣਾ ਜੀ। ਫਿਰ ਜਾਲੀ ਪਾਉਣੀ ਹੈ ਜੀ, ਫਿਰ ਦੋ ਦਾ ਇੱਕ ਕਰ ਦੇਣਾ ਜੀ। ਜਿਹੜਾ ਕੁੰਡਾ ਇੱਥੇ ਘਟਿਆ ਜੀ, ਉਹੀ ਜਾਲੀ ਨਾਲ ਵੱਧ ਗਿਆ ਜੀ। ਹੁਣ ਦੋ ਕੁੰਡੇ ਆਪਾਂ ਨੇ ਉਲਟੇ ਪਾਉਣੇ ਜੀ। ਫਿਰ ਆਪਣੀ ਕੇਬਲ ਬਣੂਗੀ ਜੀ। ਧਾਗਾ ਇੱਧਰ ਐਵੇਂ ਕਰਕੇ ਜੀ, ਇਹ ਵਾਲੇ ਧਾਗੇ ਨਾਲ ਤਿੰਨ ਕੁੰਡੇ ਬੁਣਨੇ ਨੇ ਜੀ। ਇੱਕ, ਦੋ, ਤਿੰਨ। ਫਿਰ ਆਪਾਂ ਧਾਗਾ ਪਿੱਛੇ ਖਿੱਚਾਂਗੇ ਜੀ। ਫਿਰ ਆਪਾਂ ਦੋ ਕੁੰਡੇ ਉਲਟੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ। ਪੁੱਠੀ ਸਿਲਾਈ ਸਾਰੀ ਪੁੱਠੀ ਪਾਵਾਂਗੇ ਜੀ। ਬਹੁਤ ਹੀ ਸੌਖਾ ਜਿਹਾ ਡਿਜਾਇਨ ਹੈ ਜੀ। ਹੁਣ ਜੀ ਸਾਰੀ ਸਿਲਾਈ ਉਲਟੀ ਪੈ ਗਈ ਜੀ। ਹੁਣ ਫੇਰ ਜੀ ਇੱਕ ਸਿਲਾ ਇੱਕ ਕੁੰਡਾ ਆਪਾਂ ਉਤਾਰ ਲੈਣਾ ਜੀ, ਦੋ ਕੁੰਡੇ ਉਲਟੇ ਪਾਵਾਂਗੇ ਜੀ। ਫਿਰ ਆਪਾਂ ਨੇ ਧਾਗਾ ਇੱਧਰ ਐਵੇਂ ਕਰਨਾ ਜੀ, ਡਬਲ ਧਾਗਾ ਐਵੇਂ, ਆਹ ਧਾਗੇ ਨਾਲ ਆਪਾਂ ਨੇ ਤਿੰਨ ਕੁੰਡੇ ਬੁਣ ਲੈਣੇ ਨੇ ਜੀ। ਇੱਕ, ਦੋ, ਤਿੰਨ। ਧਾਗਾ ਪਿੱਛੇ ਖਿੱਚ ਦੇਣਾ ਜੀ। ਫਿਰ ਦੋ ਕੁੰਡੇ ਆਪਾਂ ਉਲਟੇ ਪਾਣੇ ਨੇ ਜੀ। ਇੱਕ, ਦੋ। ਫਿਰ ਆਪਾਂ ਨੇ ਪਿੱਛੇ ਧਾਗਾ ਕਰਕੇ ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ ਜੀ। ਫਿਰ ਆਪਾਂ ਜਾਲੀ ਪਾਉਣੀ ਹੈ ਜੀ, ਇੱਕ ਕੁੰਡਾ ਸਿੱਧਾ ਬੁਣਨਾ ਜੀ। ਫਿਰ ਆਪਾਂ ਜਾਲੀ ਪਾਉਣੀ ਹੈ ਜੀ, ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ ਜੀ। ਆਹ ਦੇਖੋ ਜੀ। ਫਿਰ ਆਪਾਂ ਦੋ ਕੁੰਡੇ ਉਲਟੇ ਬਣਾਉਣੇ ਆ ਜੀ। ਫਿਰ ਆਪਾਂ ਧਾਗਾ ਇੱਧਰ ਕਰਕੇ ਜੀ ਫਿਰ ਆਪਾਂ ਤਿੰਨ ਕੁੰਡੇ ਉਲਟੇ ਬਣਾਉਣੇ ਨੇ ਜੀ। ਦੋ, ਤਿੰਨ। ਧਾਗਾ ਪਿੱਛੇ ਖਿੱਚ ਦੇਣਾ ਜੀ। ਫਿਰ ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ। ਆਹ ਦੇਖੋ ਜੀ, ਡਿਜਾਇਨ ਬਣਨਾ ਸ਼ੁਰੂ ਹੋ ਗਿਆ। ਫਿਰ ਆਪਾਂ ਉਲਟੀ ਸਿਲਾਈ ਸਾਰੀ ਉਲਟੀ ਪਾਵਾਂਗੇ ਜੀ। ਕੁੰਡਾ ਉਤਾਰਨਾ ਜੀ। ਫਿਰ ਦੋ ਕੁੰਡੇ ਉਲਟੇ ਬੁਣਨੇ ਨੇ ਜੀ। ਇਹ ਕੇਬਲ ਵਾਲੇ ਕੁੰਡੇ ਬਣਦੀ ਹੈ ਆਪਣੀ, ਕੇਬਲ ਜੀ ਬਣ ਜਾਂਦੀ ਹੈ। ਇੱਕ, ਦੋ, ਤਿੰਨ। ਜਮੀ ਸੌਖਾ ਡਿਜਾਇਨ ਹੈ ਜੀ। ਆਹ ਦੇਖੋ ਜੀ। ਫਿਰ ਆਪਾਂ ਦੋ ਕੁੰਡੇ ਉਲਟੇ ਪਾਵਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਆਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ ਜੀ। ਫਿਰ ਜਾਲੀ ਪਾਵਾਂਗੇ ਜੀ, ਇੱਕ ਕੁੰਡਾ ਸਿੱਧਾ। ਫਿਰ ਜਾਲੀ ਪਾਵਾਂਗੇ, ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਉਣਾ ਜੀ। ਫਿਰ ਦੋ ਕੁੰਡੇ ਉਲਟੇ ਬੁਣਨੇ ਨੇ ਜੀ। ਫਿਰ ਆਪਾਂ ਇੱਕ ਧਾਗਾ ਇੱਧਰ ਕਰਕੇ ਜੀ, ਫਿਰ ਆਪਾਂ ਤਿੰਨ ਕੁੰਡੇ ਬੁਣਨੇ ਨੇ ਜੀ। ਦੋ, ਤਿੰਨ। ਫਿਰ ਧਾਗਾ ਪਿੱਛੇ ਖਿੱਚ ਦੇਣਾ ਜੀ। ਫਿਰ ਦੋ ਕੁੰਡੇ ਆਪਾਂ ਨੇ ਉਲਟੇ ਬਣਾਉਣੇ ਨੇ। ਇੱਕ, ਦੋ, ਫਿਰ ਇੱਕ ਕੁੰਡਾ ਸਿੱਧਾ। ਆਹ ਦੇਖੋ ਜੀ, ਡਿਜਾਇਨ ਬਣ ਕੇ ਤਿਆਰ ਹੋ ਗਿਆ ਜੀ। ਬਹੁਤ ਹੀ ਸੌਖਾ ਜਿਹਾ ਡਿਜਾਇਨ ਹੈ ਜੀ, ਜਲਦੀ ਜਲਦੀ ਬਣ ਜਾਂਦਾ ਜੀ। ਦੇਖੋ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।